जेड़ा कोई गोल तो है ठीक कर लियो जे वो तो हां इधर हां हो जाएगा जय श्री राम जय श्री राम जय श्री राम जय श्री राम थोड़ा जब अपन पीछे समय आया आज और समय से पहले कुछ नहीं बनता और आज जब समय आया कि जो सारे कट यहाँ इकट्ठा हुआ है और सभी सबके योगदान और सहयोग से जो है ना इसका निर्माण होगा और ये तो बड़ी खुशी की बात है कि ये भगवान रामचंद्र जी का ननिहाल है मालता कौशल्या इस नगरी की हुई है और देखो कि जिस समय भगवान रामचंद्र जी यहाँ आए थे बचपन बालक रूप में तो उस समय भोलेनाथ शिव जी महाराज जो है ना पाताल से प्रकट होकर उनके दर्शनों के लिए आए यहाँ कि देखो उनकी कितनी खुशी थी कि तो आज हमारा समाज भी है इसी तरह से बड़ा खुश है इस बात में से कि भगवान के दर्शन के लिए जो अगर यहाँ पर निर्माण हो जाए बड़ा अच्छा बन जाए तो सबको बड़ी खुशी होगी इस बात की बस हम तो यही चाहते हैं कि यहाँ सबकी खुशहाली बन जाए और सबसे अच्छा सहयोग जाए सबका और सबको अच्छा निर्माण हो जाए और यही हमें एक बड़ी खुशी है ਉਹ ਸਮਝੀ ਚਾਹਤੇ ਹਨ ਜੈ ਜੀ ਜੈ ਜੀ ਜੈ ਜੀ ਜੈ ਜੀ ਰਾਜ ਦਾ ਕੀ ਪ੍ਰੋਗਰਾਮ ਹੈ ਅੱਜ ਦਾ ਅਸੀਂ ਸ਼੍ਰੀ ਰਾਮਚੰਦਰ ਜੀ ਦਾ ਜੋ ਯੁੱਧਿਆ ਦੇ ਵਿੱਚ ਚੱਲ ਰਿਹਾ ਸਮਾਗਮ ਉਹਦੇ ਸੰਬੰਧ ਸੇ ਕੁਸ਼ਲਿਆ ਮਾਤਾ ਜੀ ਦਾ ਜਿਹੜਾ ਪੇਕਾ ਪਰਿਵਾਰ ਆਇਆ ਹੈ ਕੜਾਮ ਤੇ ਇੱਥੋਂ ਦੇ ਦੋਤੇ ਨੇ ਸ਼੍ਰੀ ਰਾਮਚੰਦਰ ਜੀ ਤੇ ਇੱਥੇ ਇੱਥੇ ਉਹ ਆਪ ਦੀ ਸਮਨ ਜਨਮ ਚ ਇੱਥੇ ਆਏ ਆਪ ਦਾ ਉਹਨਾਂ ਦਾ ਨਾਨਕਾ ਪਿੰਡ ਆ ਕੋ ਛੱਲਿਆ ਮਾਤਾ ਦੀ ਬਰਾਤ ਇੱਥੇ ਆਈ ਇੱਥੇ ਚਾਰ ਬੌਲੀਆਂ ਜਿਹੜੀਆਂ ਉਹ ਇੱਥੇ ਸੀ ਦੋ ਬੌਲੀਆਂ ਅੱਜ ਵੀ ਹੈਗੀਆਂ ਇੱਕ ਬੌਲੀ ਸਾਹਿਬ ਗੁਰਦੁਆਰਾ ਜਿੱਥੇ ਅ ਦਸ਼ਰਤ ਜੀ ਦੀ ਬਾਰਾਹ ਦਸ਼ਰਤ ਜੀ ਦੀ ਬਰਾਤ ਰੁਕੀ ਤੇ ਉਹ ਵੀ ਇੱਥੇ ਸਥਾਨ ਬਣਿਆ ਆ ਉੱਥੇ ਫਿਰ ਬਾਅਦ ਚ ਪੀਰ ਪੀ ਖਮਸ਼ਾਹ ਜੀ ਨੇ ਜਦੋਂ ਗੁਰੂ ਗੋਬਿੰਦ ਸਿੰਘ ਇੱਥੇ ਆਏ ਉੱਥੇ ਮਲਾਪ ਕੀਤਾ ਉਹ ਸਾਰੀਆਂ ਸਥਾਨ ਇੱਥੇ ਜਗਾ ਹੈ ਕਿ ਆਇਆ ਇਸ ਤਰ੍ਹਾਂ ਜਿਵੇਂ ਪੀਰ ਪੀ ਖਮਸ਼ਾਹ ਜੀ ਦੀ ਬਹੁਤ ਵੱਡੀ ਜਗਾ ਬਣੀ ਆ ਪਰ ਇਹ ਤੋਂ ਗੁਰਦੁਆਰਾ ਵੀ ਬਣਿਆ ਕੁਸ਼ੱਲਿਆ માતા ਦਾ ਅਜੇ ਤੱਕ ਮੰਦਿਰ ਨਹੀਂ ਕਿਸੇ ਨੇ ਬਾਲਾ ਬਣਾਇਆ ਛੋਟਾ ਜਿਹਾ ਹੀ ਬਣਾਇਆ ਸੀ ਪਹਿਲਾਂ ਇਹਦੀ ਮੈਂ ਜਦੋਂ ਐਮਐਲਏ ਬਣਿਆ ਸਭ ਤੋਂ ਪਹਿਲਾਂ ਮੈਂ ਕੜਾਮ ਪਿੰਡ ਦਾ ਨਾਮ ਜ਼ਿਕਰ ਕਰਕੇ ਇਸ ਜਗ੍ਹਾ ਦਾ ਕੁਐਸਚਨ ਵੀ ਪੁੱਟ ਕੀਤਾ ਵੀ ਕੁਸ਼ੱਲਿਆ માતા ਦੇ ਨਾਂ ਤੇ ਇੱਥੇ ਮੰਦਿਰ ਬੰਨਣਾ ਚਾਹੀਦਾ ਇਸ ਜਗ੍ਹਾ ਨੂੰ ਅਗਨੋਰ ਨਾ ਕੀਤਾ ਜਾਵੇ ਇਤਿਹਾਸਿਕ ਪਿੰਡ ਆ ਇੱਕ ਇਤਰਾ ਮੈਂ ਨਹੀਂ ਕਹਿ ਸਕਦੇ ਇੱਥੇ ਸਿੱਖਾਂ ਦਾ ਵੀ ਤੇ ਹਿੰਦੂਆਂ ਦਾ ਵੀ ਤੇ ਮੁਸਲਮਾਨਾਂ ਦਾ ਵੀ ਸਾਰਾਂ ਦਾ ਇਹ ਸਾਂਝਾ ਪਿੰਡ ਕਹਿ ਸਕਦੇ ਆ ਇੱਥੇ ਹਰ ਇੱਕ ਬਾਬਾ ਜੀ ਸਾਡੇ ਸ਼ੰਕਰਗਿਰੀ ਦੀ ਜਗ੍ਹਾ ਤੇ ਬੈਠੇ ਨੇ ਬਾਬਾ ਜੀ ਬਹੁਤ ਵਧੀਆ ਇੱਥੇ ਸੇਵਾ ਕਰਾ ਰਹੇ ਨੇ ਤੇ ਅਸੀਂ ਮੋਦੀ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਤੁਸੀਂ ਇਹਨੂੰ ਨਾਨਕਾ ਪਰਿਵਾਰ ਸਮਝ ਕੇ ਤੇ ਕੁਸ਼ਲਿਆ ਮਾਤਾ ਜੀ ਦਾ ਘਰ ਸਮਝ ਕੇ ਅਸੀਂ ਏਡੀ ਵੱਡੇ ਉੱਥੇ ਸੰਸਥਾ ਬਣਾਤੀ ਆ ਮੰਦਿਰ ਬਣਾਤਾ ਪਰ ਕੁਸ਼ਲਿਆ ਮਾਤਾ ਨੂੰ ਇਗਨੋਰ ਕੀਤਾ ਗਿਆ ਕਿੱਥੇ ਕਿਤੇ ਉਹਦੇ ਪੇਕੇ ਪਰਿਵਾਰ ਨੂੰ ਇਗਨੋਰ ਕੀਤਾ ਗਿਆ ਜਿੱਥੇ ਇਸ ਜਗ੍ਹਾ ਦੇ ਉੱਤੇ ਇਤਿਹਾਸਕਾਰ ਦੱਸਦੇ ਪ੍ਰਾਣੀ ਜਿਹੜੀ ਹਿਸਟਰੀ ਆ ਇੱਥੇ ਸੋਨੇ ਦਾ ਮੰਦਿਰ ਆ ਇਸ ਜਗ੍ਹਾ ਦੇ ਵਿੱਚ ਜਿਹਨੂੰ ਕੁਝ ਟਾਈਮ ਤੱਕ ਇੱਕ ਦੋ ਵਾਰੀ ਜਦੋਂ ਸੀ ਛੋਟੇ-ਛੋਟੇ ਹੁੰਨੇ ਸਾਂ ਕੋਈ ਫੌਜ ਆਈ ਸੀ ਥੋੜਾ ਬਹੁਤਾ ਰੰਬੀਆਂ ਜੀ ਦੇ ਨਾਲ ਖੁਰਚ-ਖਰਚ ਕੇ ਹਫਤਾ-ਦਸ ਦਿਨ ਰਹਿ ਉਹ ਤੋਂ ਬਾਅਦ ਚਲੇ ਗਏ ਪਰ ਇਹਨੂੰ ਜ਼ਿਆਦਾ ਜੇ ਫੋਲਿਆ ਜਾਵੇ ਇਹਦੇ ਚੋ ਜੋ ਇਤਿਹਾਸਕਾਰ ਦੱਸਦੇ ਇੱਥੇ ਮੰਦਿਰ ਵੀ ਹੈਗਾ ਆ ਤੇ ਕਸ਼ਲਿਆ ਮਾਤਾ ਜੀ ਦਾ ਥੇ ਬਣਿਆ ਇਹਦੇ ਥੱਲੇ ਅੱਜ ਵੀ ਤੁਸੀਂ ਵੇਖੋਗੇ ਸਾਰੇ ਦੇ ਵਿੱਚ ਜਿਹੜਾ ਉਹਨਾਂ ਦਾ ਮਹਿਲ ਸੀਗਾ ਉਹ ਇਹਦੇ ਵਿੱਚ ਹੈਗਾ ਆ ਪਰ ਇਹਨੂੰ ਗਨੋਰ ਕੀਤਾ ਗਿਆ ਤੋ ਕੋਈ ਵੀ ਕਿਸੇ ਨੇ ਇਹਨੂੰ ਓਪਨ ਨਹੀਂ ਕੀਤਾ ਗਿਆ ਅੱਜ ਅਸੀਂ ਜਿਵੇਂ ਉੱਥੇ ਮਨਾਇਆ ਜਾ ਰਿਹਾ ਗੁਰੂ ਸਾਹਿਬ ਦਾ ਸ਼੍ਰੀ ਰਾਮਚੰਦਰ ਜੀ ਦਾ ਇੱਥੇ ਅੱਜ ਅਸੀਂ ਸਾਰੇ ਬਾਬਾ ਜੀ ਦੇ ਸੰਯੋਗ ਨਾਲ ਜਿੰਨੇ ਵੀ ਸਾਡੀ ਹਲਕਾ ਸਨੌਰ ਵਾਸੀ ਪਟਿਆਲਾ ਵਾਸੀ ਆ Hindu ਭਰਾ ਸਿੱਖ ਭਰਾ ਸਾਰੇ ਅਸੀਂ ਧਰਮ ਵਾਲੇ ਇੱਥੇ ਇਕੱਠੇ ਹੋਏ ਆ ਇੱਥੇ ਛੋਲੇ ਪੂਰੀਆਂ ਦਾ ਲੰਗਰ ਵੀ ਲਾਇਆ ਸਾਰਾ ਜੋ ਸਾਡੇ ਕੋ ਬਰੈਡ ਪਕੌੜਾ ਹਰ ਇੱਕ ਜੋ ਸਾਡੇ ਕੋ ਸਰਦਾ ਉਹ ਅਸੀਂ ਲਾ ਰਹੇ ਹਾਂ ਤੇ ਅੱਜ ਅਸੀਂ ਸਰਕਾਰ ਤੋਂ ਵੀ ਬੇਨਤੀ ਕਰਦੇ ਵੀ ਸਾਡਾ ਸੰਯੋਗ ਕੀਤਾ ਜਾਵੇ ਅੱਜ ਅਸੀਂ ਇੱਥੇ ਐਲਾਨ ਵੀ ਕਰਦੇ ਹਾਂ ਵੀ ਅਸੀਂ ਇੱਥੇ ਮੰਦਿਰ ਬਣਾਵਾਂਗੇ ਜੇ ਸਾਡੀ ਸਰਕਾਰ ਨਾ ਵੀ ਮਦਦ ਕਰੂਗੀ ਤਾਂ ਵੀ ਅਸੀਂ ਕੁਸ਼ਲਿਆ ਮਾਤਾ ਜੀ ਦਾ ਤੇ ਸ਼੍ਰੀ ਰਾਮ ਜੰਦਰ ਜੀ ਦਾ ਇੱਥੇ ਮੰਦਿਰ ਬਣਾਵਾਂਗੇ ਤੇ ਬਾਬਾ ਜੀ ਸਾਡੇ ਜਿਹੜੇ ਸ਼ੰਕਰਗੀਰ ਜੀ ਦੀ ਉੱਥੇ ਸੇਵਾ ਕਰਦੇ ਨੇ ਇਹ ਬਾਬਾ ਜੀ ਦੀ ਸਰਪ੍ਰਸਤੀ ਹੇਠ ਅਸੀਂ ਇੱਥੇ ਦਾ ਮੰਦਿਰ ਦਾ ਨਹੀਂ ਪੱਥਰ ਰਖਾਵਾਂਗੇ ਬਹੁਤ ਜਲਦੀ 1 ਮਹੀਨੇ ਦਾ ਟਾਈਮ ਦੇਵਾਂਗੇ ਅਸੀਂ 1 ਮਹੀਨੇ ਬਾਅਦ ਅਸੀਂ ਆਵਦਾ ਇੱਥੇ ਸਾਰਿਆਂ ਤੋਂ ਸੰਯੋਗ ਵੀ ਮੰਗਦੇ ਹਾਂ ਸਾਡੀ ਫੰਡਿੰਗ ਵੀ ਸਾਨੂੰ ਦਿੱਤੀ ਜਾਵੇ ਅਸੀਂ ਕੁਸ਼ਲਿਆ ਮਾਤਾ ਜੀ ਦੇ ਨਾਂ ਤੇ ਟਰਸਟ ਬਣਾਵਾਂਗੇ ਉਹਦੇ ਵਿੱਚ ਜਿੰਨੀ ਤੁਸੀਂ ਹੋ ਸਕਾ ਸਾਡੀ ਮਦਦ ਕਰਿਓ ਤੇ ਅੱਜ ਲੱਖ ਰੁਪਈਆ ਮੈਂ ਆਪਣੇ ਪਰਿਵਾਰ ਵੱਲੋਂ ਆਪਣੇ ਵੱਲੋਂ ਬਾਬਾ ਜੀ ਨੂੰ ਦੇਣਾ ਤੇ ਮੈਂ ਹੋਰ ਵੀ ਬੇਨਤੀ ਕਰਦਾ ਵੀ ਜਿੰਨੇ ਵੀ ਤੁਸੀਂ ਹੈਗੇ ਹੋ ਮੇਰੇ ਸੱਜਣ ਮਿੱਤਰ ਸਾਰੇ ਵੱਧ ਤੋਂ ਵੱਧ ਮਦਦ ਕਰੋ ਦਸਵੰਦ ਕੱਢ ਕੇ ਇੱਕ ਵਾਰੀ ਸਾਡਾ ਜਿਹੜਾ ਕੜਾਮ ਦਾ ਨਾਂ ਆ ਉਹ ਸਾਰੀਆਂ ਥਾਵਾਂ ਤੇ ਜਾਵੇ ਅਸੀਂ ਚਾਹੁੰਦੇ ਹਾਂ ਵੀ ਜਿੱਤ ਤਰ੍ਹਾਂ ਹੁਣ ਪਟਿਆਲੇ 에ਅਰਪੋਰਟ ਆ ਉਹਦਾ ਨਾਂ ਵੀ ਕੁਛ ਲਿਆ ਮਾਤਾ ਜੀ ਦੇ ਨਾਂ ਤੇ ਰੱਖਿਆ ਜਾਵੇ ਜਿਵੇਂ ਰੇਲਵੇ ਸਟੇਸ਼ਨ ਹੈ ਉੱਥੇ ਵੀ ਅਸੀਂ ਬੋਰਡ ਲਾਵਾਂਗੇ ਆਪਣਾ ਵੀ ਕੜਾਮ ਨੂੰ ਜਿਹੜਾ ਉਹ ਵੇਖਣ ਵਾਸਤੇ ਲੋਕ ਆਉਣ ਜਦੋਂ ਅਸੀਂ ਮੰਦਿਰ ਬਣੂਗਾ ਇੱਕ ਵੱਡੀ ਸੰਸਥਾ ਬਣੂਗੀ ਇੱਥੇ ਲੋਕ ਬਾਹਰੋਂ ਵੀ ਵੇਖਣ ਵਾਸਤੇ ਆਉਣਗੇ ਅਸੀਂ ਪੂਰੀ ਤਨਦੇਹੀ ਨਾਲ ਮੇਰੀ ਕੋਸ਼ਿਸ਼ ਹੋਊਗੀ ਵੀ ਜੇ ਮੈਨੂੰ ਐਮਐਲਏ ਬਣਾਇਆ ਸਾਰੇ ਲੋਕਾਂ ਨੇ ਰਲ ਕੇ ਬਣਾਇਆ ਅਸਲ ਅਗਨੋਰ ਕਿਉਂ ਕੀਤਾ ਗਿਆ ਬਈ ਇੱਥੇ ਜਿੰਨੇ ਵੀ ਐਮਐਲਏ ਐਮਪੀ ਬਣੇ ਉਹ ਬਾਹਰਲੇ ਬਣੇ ਆ ਉਹਨਾਂ ਨੇ ਕਦੀ ਵੀ ਕੜਾਮ ਨੂੰ ਜਾਗਰ ਇਸ ਜਗ੍ਹਾ ਨੂੰ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਮੈਂ ਪਹਿਲੀ ਵਾਰੀ ਕੁਐਸਚਨ ਚੁੱਕਿਆ